ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸੁਖਪਾਲ Khaira ਨੇ ਸਾਂਝੀਆਂ ਕੀਤੀਆਂ ਤਸਵੀਰਾਂ, ਮੰਡੀਆਂ 'ਚ ਲੱਗੇ ਕਣਕ ਦੇ ਅੰਬਾਰ। ਜਲੰਧਰ ਸ਼ਹਿਰ 'ਚ ਗਰਮਾਈ ਸਿਆਸਤ, ਵਿਧਾਇਕ ਪ੍ਰਗਟ ਸਿੰਘ ਨੇ ਚੌਧਰੀ ਪਰਿਵਾਰ ਤੇ ਸਾਧੇ ਤਿੱਖੇ ਨਿਸ਼ਾਨੇ। ਜਗਜੀਤ ਸਿੰਘ ਡੱਲੇਵਾਲ ਦੀ ਕਿਸਾਨ ਬੀਬੀਆਂ ਨੂੰ ਅਪੀਲ, ਕਣਕ ਦੇ ਸੀਜ਼ਨ 'ਚ ਵੀ ਚੱਲਦਾ ਰਹੇ ਮੋਰਚਾ। ਪੰਜਾਬ ਕਾਂਗਰਸ ਦੇ ਵਿੱਚ ਵਧਿਆ ਟਕਰਾਅ, ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੇ ਚਰਨਜੀਤ ਸਿੰਘ ਚੰਨੀ ਤੇ ਲਾਏ ਗੰਭੀਰ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਪਾਸੇ ਅਨਾਜ ਮੰਡੀਆਂ ਦੇ ਵਿੱਚ ਕਣਕ ਦੀ ਫਸਲ ਪਹੁੰਚ ਰਹੀ ਹੈ ਤੇ ਦੂਜੇ ਪਾਸੇ ਸਿਆਸਤਦਾਨ ਵੀ ਜ਼ੋਰਾਂ ਤੇ ਨੇ। ਕਾਂਗਰਸੀ ਲੀਡਰ ਤੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਸੁਖਪਾਲ Khaira ਨੇ ਕਣਕ ਦੀ ਖਰੀਦ ਨੂੰ ਲੈ ਕੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਹੁਣ ਸਵਾਲ ਖੜੇ ਕੀਤੇ ਨੇ।
ਕਿਸਾਨ ਕਣਕ ਦੀ ਵਾਢੀ 'ਚ ਰੁੱਝੇ ਹੋਏ ਨੇ ਤੇ ਸਿਆਸੀ ਲੀਡਰ ਆਪਣੇ ਚੋਣ ਪ੍ਰਚਾਰ 'ਚ। ਮੰਡੀਆਂ ਦੇ ਵਿੱਚ ਕਣਕ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ ਨੇ। ਸੂਬਾ ਸਰਕਾਰ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਕਿਸਾਨਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ। ਟਰਾਲੀ ਦਾ ਡਾਲਾ ਖੁੱਲ੍ਹਣ ਦੇ ਨਾਲ ਹੀ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਕਾਂਗਰਸੀ ਲੀਡਰ ਤੇ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਸੁਖਪਾਲ ਸਿੰਘ Khaira ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਕਣਕ ਦੀ ਖਰੀਦ ਨਾਲ ਸੰਬੰਧਿਤ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੁਖਪਾਲ Khaira ਦੇ ਮੁਤਾਬਕ ਇਹ ਤਸਵੀਰਾਂ ਭਵਾਨੀਗੜ੍ਹ ਦੀਆਂ ਨੇ। ਭਵਾਨੀਗੜ੍ਹ ਸੰਗਰੂਰ ਦੇ ਵਿੱਚ ਪੈਂਦਾ ਹੈ ਤੇ ਸੰਗਰੂਰ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਮ ਡਿਸਟ੍ਰਿਕਟ ਹੈ। ਸੁਖਪਾਲ Khaira ਨੇ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਕਣਕ ਦੀ ਖਰੀਦ ਅਤੇ ਲਿਫਟਿੰਗ ਦੇ ਵਿੱਚ ਪੰਜਾਬ ਸਰਕਾਰ ਫੇਲ ਹੋਈ ਹੈ। ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵੀ ਕਰ ਰਹੇ ਨੇ ਤੇ ਨਾਲ ਹੀ ਵਾਢੀ ਦਾ ਸੀਜ਼ਨ ਵੀ ਚੱਲ ਰਿਹਾ ਹੈ। ਇੱਕ ਪਾਸੇ ਚੋਣਾਂ, ਦੂਜੇ ਪਾਸੇ ਕਿਸਾਨ ਅੰਦੋਲਨ ਤੇ ਨਾਲ ਹੀ ਵਾਢੀ ਦਾ ਸੀਜ਼ਨ, ਤੇ ਕੁਦਰਤ ਨੇ ਵੀ ਕਿਸਾਨਾਂ ਨੂੰ ਮਾਰ ਮਾਰੀ ਹੈ। ਬੀਤੇ ਦਿਨੀ ਹੋਈ ਗੜੇਮਾਰੀ ਦੇ ਦੌਰਾਨ ਕਿਸਾਨਾਂ ਦੀ ਫਸਲ ਦਾ ਕਾਫੀ ਨੁਕਸਾਨ ਹੋਇਆ ਹੈ। ਕਿਸਾਨਾਂ ਵੱਲੋਂ ਕਣਕ ਦੀ ਫਸਲ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਵੀ ਮੰਗਿਆ ਜਾ ਰਿਹਾ ਹੈ ਤੇ ਹੁਣ ਕਣਕ ਦੀ ਖਰੀਦ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਸੁਖਪਾਲ ਸਿੰਘ Khaira ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਹੁਣ ਦੇਖਣਾ ਹੋਵੇਗਾ ਕਿ ਸੂਬਾ ਸਰਕਾਰ ਜਾਂ ਫਿਰ ਸਰਕਾਰ ਦੇ ਨੁਮਾਇੰਦੇ ਸੁਖਪਾਲ ਸਿੰਘ Khaira ਨੂੰ ਕੀ ਜਵਾਬ ਦਿੰਦੇ ਨੇ। Bureau report.
Punjab ਦੇ ਜਲੰਧਰ ਤੋਂ ਸਾਬਕਾ ਸਾਂਸਦ ਸੰਤੋਖ ਸਿੰਘ ਚੌਧਰੀ ਦੀ ਪਤਨੀ ਕਰਮਜੀਤ ਚੌਧਰੀ ਦੇ ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਜਲੰਧਰ ਸ਼ਹਿਰ 'ਚ ਸਿਆਸਤ ਗਰਮਾ ਗਈ ਹੈ। ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਅਤੇ ਜਲੰਧਰ ਛਾਉਣੀ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਚੌਧਰੀ ਪਰਿਵਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ।
ਬੀਤੇ ਦਿਨ ਕਾਂਗਰਸ ਨੂੰ ਦੋ ਵੱਡੇ ਝਟਕੇ ਦਿੰਦਿਆਂ ਭਾਜਪਾ ਨੇ ਤੇਜਿੰਦਰਪਾਲ ਸਿੰਘ ਬਿੱਟੂ ਅਤੇ ਸਾਬਕਾ ਸੰਸਦ ਮੈਂਬਰ ਦੀ ਪਤਨੀ ਕਰਮਜੀਤ ਕੌਰ ਚੌਧਰੀ ਨੂੰ ਭਾਜਪਾ ਵਿੱਚ ਸ਼ਾਮਲ ਕਰ ਲਿਆ ਹੈ। ਦੋਵਾਂ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਚੌਧਰੀ ਪਰਿਵਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਹੈ ਕਿ ਜੇਕਰ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਵਿੱਚ ਇੰਨਾ ਹੀ ਹੰਕਾਰ ਹੁੰਦਾ ਤਾਂ ਆਪਣੀ ਵਿਧਾਇਕੀ ਛੱਡ ਕੇ ਭਾਜਪਾ ਦੀ ਤਰਫੋਂ ਦੁਬਾਰਾ ਚੋਣ ਲੜਦੇ।
ਮੈਨੂੰ ਲੱਗਦਾ ਕਿ ਹਰ ਚੀਜ਼ ਮਿਲਣ ਦੇ ਬਾਵਜੂਦ ਵੀ ਹੁਣ ਜਿੱਦਾਂ ਮੰਨ ਲਓ ਚੌਧਰੀ ਪਰਿਵਾਰ ਹੈ, ਐਕਚੁਅਲੀ ਅਸਲੀ ਗੱਲ ਹੈ ਬੰਦਿਆਂ ਵਾਲੀ ਗੱਲ ਜਾਂ ਕਹਿ ਲਓ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਵੀ ਵਿਕਰਮ ਚੌਧਰੀ ਆਪਣੀ ਇਸ ਐਮ ਐਲ ਏ ਸ਼ਿਪ ਤੋਂ ਰਿਜ਼ਾਈਨ ਕਰਕੇ ਤੇ BJP ਵੱਲੋਂ ਖੁੱਲ੍ਹ ਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਦ, ਤੇ ਫਿਰ ਪਤਾ ਲੱਗੂਗਾ ਕਿਹਦੀ ਜਿਹੜੀ ਹੈਗੀ ਹੈ ਜ਼ਮਾਨਤ ਬਚਦੀ ਹੈ। ਕਿਉਂਕਿ ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ, ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮ ਐਲ ਏ ਹਾਂ, ਪਰ ਸਾਰਾ ਪਰਿਵਾਰ ਉਧਰ ਜਿਹੜਾ BJP 'ਚ ਤੋਰ ਦੇਣਾ। ਅਸਲੀ ਗੱਲ ਹੈ ਇਹ ਲੋਕਾਂ ਨੂੰ ਸਿਵਾਏ ਸਿਕਿਉਰਿਟੀ ਤੋਂ ਤੇ ਸਿਵਾਏ ਕਿਤੇ ਘਰ ਘੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਦੋਂ ਵੱਡੀ ਇਹਨਾਂ ਦੀ ਸਿਆਸਤ ਬਹੁਤੀ ਹੈ ਨਹੀਂ।
ਪਿਛਲੇ ਦਿਨੇ ਇੱਕ ਇਹਨਾਂ ਨੇ ਕਿਸੇ ਚੈਨਲ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਲਿਆਉਣ ਵਾਲੇ ਪ੍ਰਗਟ ਸਿੰਘ ਨੇ, ਤੇ ਹੁਣ ਉਹ ਦੇਖਦੇ ਨੇ ਕਿਵੇਂ ਦਾ ਹਲਕੇ ਜੋ ਆਪਣੀ ਵੋਟਾਂ ਪਵਾਉਣ।
ਦੇਖੋ, ਮੈਂ ਤਾਂ ਬੜਾ ਕਲੀਅਰ ਕੱਟ ਇਸ ਗੱਲ ਲਈ, ਕਿਉਂਕਿ ਪਿਛਲੀ ਵਾਰੀ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਸੀ ਲੇਕਿਨ ਨਹੀਂ ਜਿੱਤੇ, ਔਰ ਉਹਦੇ ਤੋਂ ਬਾਅਦ ਜੇ ਕੋਈ ਪਾਰਟੀ ਨੇ ਡਿਸੀਜਨ ਲਿਆ ਹੈਗਾ, ਜੇ ਕੋਈ ਸਰਵੇ ਹੋਇਆ ਹੈਗਾ, ਤੇ ਮੈਨੂੰ ਲੱਗਦਾ ਉਸ ਮੈਂਡੇਟ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ। ਔਰ ਜੇ ਫਿਰ ਇੰਨੀ ਨਾਰਾਜ਼ਗੀ ਆ ਤਾਂ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਿਜ਼ਾਈਨ ਦੇ ਕੇ ਦੁਬਾਰਾ ਤੋਂ ਐਮ ਐਲ ਏ ਦਾ ਮੈਂਡੇਟ ਲੈਣਾ ਚਾਹੀਦਾ।
ਚੌਧਰੀ ਪਰਿਵਾਰ ਇਸ ਵੇਲੇ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਿਆ ਹੈ। ਦੇਖਣਾ ਹੋਵੇਗਾ ਕਿ ਵਿਰੋਧੀਆਂ ਵੱਲੋਂ ਕੀਤੀਆਂ ਟਿੱਪਣੀਆਂ ਦਾ ਵਿਕਰਮਜੀਤ ਸਿੰਘ ਚੌਧਰੀ ਕੀ ਜਵਾਬ ਦਿੰਦੇ ਨੇ। Bureau report.
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਮੋਰਚੇ ਤੇ ਡਟੇ ਹੋਏ ਨੇ। ਕਣਕ ਦੇ ਸੀਜ਼ਨ ਦੇ ਮੱਦੇਨਜ਼ਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਬੀਬੀਆਂ ਨੂੰ ਮੋਰਚੇ 'ਚ ਪਹੁੰਚਣ ਦੀ ਅਪੀਲ ਕੀਤੀ ਹੈ ਤਾਂ ਜੋ ਕਿਸਾਨੀ ਰੁਝੇਵਿਆਂ ਦੇ ਦੌਰਾਨ ਵੀ ਕਿਸਾਨ ਅੰਦੋਲਨ ਜਾਰੀ ਰੱਖਿਆ ਜਾ ਸਕੇ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ। ਖਾਸ ਕਰ ਹਰਿਆਣਾ ਦੀਆਂ ਹੱਦਾਂ ਤੇ ਕਿਸਾਨ ਪੱਕਾ ਮੋਰਚਾ ਲਗਾ ਕੇ ਬੈਠੇ ਨੇ। ਇੱਕ ਪਾਸੇ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਕਿਸਾਨਾਂ ਦਾ ਮੋਰਚਾ ਵੀ ਚੱਲ ਰਿਹਾ ਹੈ। ਤੇ ਹੁਣ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਬੀਬੀਆਂ ਨੂੰ ਅਪੀਲ ਕੀਤੀ ਹੈ ਕਿ ਕਿਸਾਨ ਬੀਬੀਆਂ ਵੱਧ ਤੋਂ ਵੱਧ ਮੋਰਚੇ ਦਾ ਹਿੱਸਾ ਬਣਨ। ਉਹਨਾਂ ਦਾ ਕਹਿਣਾ ਹੈ ਕਿ ਫਸਲੀ ਰੁਝੇਵਿਆਂ ਦੇ ਕਾਰਨ ਕਿਸਾਨ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ।
ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਖਨੌਰੀ ਬਾਰਡਰ ਤੇ ਹਾਂ। ਤੁਸੀਂ ਦੇਖ ਰਹੇ ਹੋ ਮੇਰੇ ਦੋਨੋਂ ਪਾਸੇ ਬੀਬੀਆਂ ਖੜੀਆਂ ਨੇ। ਇਹ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ ਔਰ ਇਹ ਤੁਹਾਨੂੰ ਸਾਰਿਆਂ ਨੂੰ ਇਹ ਸੁਨੇਹਾ ਦਿੰਦੀਆਂ ਨੇ ਇਸ ਮੋਰਚੇ 'ਚ ਆ ਕੇ ਕਿ ਅਸੀਂ ਇਸ ਲੜਾਈ ਦਾ, ਇਸ ਅੰਦੋਲਨ ਦਾ ਬਰਾਬਰ ਦਾ ਹਿੱਸਾ ਹਾਂ। ਔਰ ਇਹ ਲੜ ਰਹੀਆਂ ਨੇ ਇੱਥੇ। ਕੱਲਾ ਅੱਜ ਨਹੀਂ ਕਿ ਅੱਜ ਪਹਿਲੀ ਵਾਰੀ ਆ ਗਈਆਂ ਹੁਣ। ਆਪਾਂ ਕਈ ਵਾਰੀ ਇਸ ਤਰ੍ਹਾਂ ਵੀ ਸੋਚ ਲੈਂਦੇ ਹਾਂ ਕਿ ਚੱਲਦੇ ਅੰਦੋਲਨਾਂ ਦੇ ਵਿੱਚ ਪਹਿਲੀ ਵਾਰ ਪਹਿਲਾਂ ਵੀ ਬਹੁਤ ਦੁਨੀਆ ਆਉਂਦੀ ਰਹੀ। ਇਹ ਉਹ ਬੀਬੀਆਂ ਨੇ ਜਿਨ੍ਹਾਂ ਨੇ ਪਟਿਆਲੇ ਦੇ ਅੰਦਰ ਜਿਸ ਦਿਨ ਜਥੇਬੰਦੀ ਤੇ ਲਾਠੀ ਚਾਰਜ ਹੋਇਆ, ਉਹਦੇ ਤਨ ਤੇ ਹੰਢਾਇਆ ਹੈ। ਇਹ ਉਹ ਜੁਝਾਰੂ ਬੀਬੀਆਂ ਨੇ ਸਾਡੀਆਂ। ਸੋ ਅਸੀਂ ਅੱਜ ਸੁਨੇਹਾ ਨੋਟ ਕਰੋ ਸਾਰੇ, ਸਾਰੇ ਆਗੂ ਸਾਹਿਬਾਨ ਸੁਨੇਹੇ ਨੂੰ ਨੋਟ ਕਰਨ ਤੇ ਸਾਰੀਆਂ ਭੈਣਾਂ ਨੋਟ ਕਰਨ ਕਿ ਇਹ ਮੋਰਚਾ ਜਿਹੜਾ ਚੱਲ ਰਿਹਾ, ਹਾੜੀ ਦੀ ਕਟਾਈ ਦਾ ਸਮਾਂ, ਕੁਝ ਦਿਨ ਇਹ ਆਪਣਾ ਕਰੂਸ਼ੀਅਲ ਟਾਈਮ ਹੈ, ਸੀਜ਼ਨ ਹੈ, ਇਹਦੇ ਵਿੱਚ ਇਹ ਵਕਤ ਇਸ ਦਾ ਆਉਂਦਾ ਹੀ ਹੁੰਦਾ ਹੈ। ਆਪਾਂ ਤਕੜੀਆਂ ਹੋਵੋ ਤੁਸੀਂ ਭੈਣੋ, ਹਿੰਮਤ ਮਾਰੋ, ਹਿੰਮਤ ਮਾਰ ਕੇ ਆਪਾਂ ਇਸ ਮੋਰਚੇ ਨੂੰ ਮਜ਼ਬੂਤੀ ਬਣਾ ਕੇ ਰੱਖੀਏ। ਜਿਵੇਂ ਇਹਨਾਂ ਬੀਬੀਆਂ ਨੇ ਆਪਦਾ ਫਰਜ਼ ਸਮਝਦਿਆਂ ਹੋਇਆਂ ਇਸ ਮੋਰਚੇ ਨੂੰ ਆ ਕੇ ਪਿਛਲੇ ਇੱਕ ਹਫ਼ਤੇ ਤੋਂ ਸੰਭਾਲਿਆ ਹੋਇਆ, ਇਸੇ ਤਰੀਕੇ ਦੇ ਨਾਲ ਬਾਕੀ ਵੀ ਸਾਰੀਆਂ ਭੈਣਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਆਓ ਸਾਰੇ ਜਾਣੇ ਆਪਾਂ ਰਲ ਮਿਲ ਕੇ, ਇਹ ਜ਼ਮੀਨਾਂ ਜਿਹੜੀਆਂ ਨੇ ਇਹ ਇਕੱਲੇ ਮਰਦ ਦੀਆਂ ਨਹੀਂ ਹੈ, ਇਹ ਤੁਹਾਡੀਆਂ ਵੀ ਹੈ, ਤੁਸੀਂ ਵੀ ਬਰਾਬਰ ਹਿੱਸੇਦਾਰ ਹੋ ਇਹਦੀਆਂ। ਸੋ ਇਸ ਕਰਕੇ ਹਰ ਦੁੱਖ ਦੀਆਂ, ਹਰ ਸੁੱਖ ਦੀਆਂ ਘਰ ਦੇ ਵਿੱਚ ਬਹਿ ਕੇ ਰਹਿ ਕੇ ਜਦੋਂ ਸਹਿੰਦੀਆਂ, ਝੱਲਦੀਆਂ, ਤਾਂ ਫਿਰ ਅੱਜ ਜਿਹੜੀ ਲੜਾਈ ਲੜੀ ਜਾ ਰਹੀ ਹੈ, ਆਓ ਜੇ ਕਿਤੇ ਵੀਰਾਂ ਨੂੰ ਕੰਮਾਂ ਕਰਕੇ ਘਰਾਂ ਦੇ ਵਿੱਚ ਕੰਮ ਕਰਨੇ ਪੈਂਦੇ ਨੇ ਤੇ ਫਿਰ ਇਹ ਡਿਊਟੀ ਆਪਾਂ ਸਾਡੀਆਂ ਬੀਬੀਆਂ ਸੰਭਾਲਣ।
ਜ਼ਿਕਰਯੋਗ ਹੈ ਕਿ ਕਿਸਾਨਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਵੀ ਲੰਮਾ ਸਮਾਂ ਸੰਘਰਸ਼ ਕੀਤਾ ਸੀ। ਤਿੰਨ ਖੇਤੀ ਕਾਨੂੰਨ ਵਾਪਸ ਕਰਵਾਉਣ ਤੋਂ ਬਾਅਦ ਹੀ ਉਹ ਪੰਜਾਬ ਪਰਤੇ ਸਨ ਤੇ ਹੁਣ ਇੱਕ ਵਾਰ ਫੇਰ ਕਿਸਾਨਾਂ ਨੇ ਐਮਐਸਪੀ ਦੀ ਮੰਗ ਸਣੇ ਹੋਰ ਕਈ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ ਹੈ। ਕਿਸਾਨ ਖਨੌਰੀ ਅਤੇ ਸ਼ੰਭੂ ਬੈਰੀਅਰ ਤੇ ਬੈਠੇ ਨੇ। ਕਿਸਾਨਾਂ ਦੀਆਂ ਮੰਗਾਂ ਦਾ ਕੀ ਹੱਲ ਹੁੰਦਾ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। Bureau report.
Punjab ਦੇ ਫਿਲੌਰ ਤੋਂ ਕਾਂਗਰਸੀ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਸ਼ਕੁਨੀ ਚਾਚਾ ਆਖਿਆ ਹੈ। ਉਹਨਾਂ ਕਿਹਾ ਕਿ ਚੰਨੀ ਨੂੰ ਔਰਤਾਂ ਦੀ ਇੱਜ਼ਤ ਕਰਨੀ ਵੀ ਨਹੀਂ ਆਉਂਦੀ ਤੇ ਮੰਤਰੀ ਰਹਿੰਦਿਆਂ ਚੰਨੀ ਨੇ ਇੱਕ ਮਹਿਲਾ ਆਈਏਐਸ ਅਧਿਕਾਰੀ ਨੂੰ ਅਸ਼ਲੀਲ ਸੰਦੇਸ਼ ਭੇਜੇ ਸੀ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਬੀਤੇ ਦਿਨੀਂ ਭਾਜਪਾ 'ਚ ਸ਼ਾਮਲ ਹੋਏ ਕਰਮਜੀਤ ਕੌਰ ਚੌਧਰੀ ਦੇ ਬੇਟੇ ਅਤੇ ਮੌਜੂਦਾ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੂੰ ਦੁਰਯੋਧਨ ਕਿਹਾ ਸੀ, ਜਿਸ ਦਾ ਜਵਾਬ ਦਿੰਦੇ ਹੋਏ ਬਿਕਰਮਜੀਤ ਸਿੰਘ ਨੇ ਕਿਹਾ ਕਿ ਸਿਰਫ ਮੇਰੀ ਮਾਂ ਹੀ ਭਾਜਪਾ ਵਿੱਚ ਸ਼ਾਮਲ ਹੋਈ ਹੈ, ਮੈਂ ਨਹੀਂ। ਮੇਰੀ ਮਾਂ ਨੇ ਅਜਿਹਾ ਫੈਸਲਾ ਕਿਉਂ ਲਿਆ, ਉਸਨੇ ਮੈਨੂੰ ਜੁਆਇਨਿੰਗ ਦੌਰਾਨ ਦੱਸਿਆ। ਉਹਨਾਂ ਕਿਹਾ ਕਿ ਚੰਨੀ ਦੇ ਮੂੰਹੋਂ ਅਜਿਹੀਆਂ ਗੱਲਾਂ ਆਉਣੀਆਂ ਚੰਗੀਆਂ ਨਹੀਂ ਲੱਗਦੀਆਂ। ਚੰਨੀ ਰਾਮਾਇਣ ਅਤੇ ਮਹਾਭਾਰਤ ਦੀ ਗੱਲ ਕਰ ਰਹੇ ਹਨ। ਉਹ ਕਹਿੰਦੇ ਨੇ ਕਿ ਮੈਂ ਸੁਦਾਮਾ ਹਾਂ, ਪਰ ਸ਼ਾਇਦ ਹੀ ਕਿਸੇ ਨੇ ਅਜਿਹਾ ਸੁਦਾਮਾ ਦੇਖਿਆ ਹੋਵੇਗਾ ਜਿਸ ਦੇ ਘਰੋਂ ਈਡੀ ਨੇ ਦਸ ਕਰੋੜ ਰੁਪਏ ਬਰਾਮਦ ਕੀਤੇ ਨੇ, ਜਿਸ ਨੇ ਜਲੰਧਰ ਆ ਕੇ ਦੁਖੀ ਸੁਦਾਮਾ ਨੂੰ ਕਿਹਾ ਕਿ ਜਲੰਧਰ ਦੇ ਲੋਕ ਮੇਰੇ ਲਈ ਸ਼੍ਰੀ ਕ੍ਰਿਸ਼ਨ ਹਨ। ਸੁਦਾਮਾ ਨਾਮ ਚੰਨੀ ਨੂੰ ਸ਼ੋਭਾ ਨਹੀਂ ਦਿੰਦਾ, ਸਗੋਂ ਸ਼ਕੁਨੀ ਮਾਮਾ ਨਾਮ ਉਸ ਦੇ ਅਨੁਕੂਲ ਹੈ, ਕਿਉਂਕਿ ਜਿਵੇਂ ਸ਼ਕੁਨੀ ਨੇ ਕੀਤਾ ਸੀ, ਉਸਨੇ ਵੀ ਅਜਿਹਾ ਹੀ ਕੰਮ ਕੀਤਾ ਹੈ। ਚੰਨੀ ਅਜਿਹੇ ਵਿਅਕਤੀ ਹਨ ਜੋ ਮੁੱਖ ਮੰਤਰੀ ਹੁੰਦਿਆਂ ਆਪਣੇ ਹਲਕੇ ਤੋਂ ਹਾਰ ਗਏ ਨੇ ਅਤੇ ਉਹ ਹੁਣ ਸਾਨੂੰ ਕੀ ਸਲਾਹ ਦੇਣਗੇ। ਚੌਧਰੀ ਨੇ ਅੱਗੇ ਕਿਹਾ ਕਿ ਰਾਹੁਲ ਗਾਂਧੀ ਦੇ ਸਾਹਮਣੇ ਮੇਰੇ ਪਿਤਾ ਦੀ ਜਾਨ ਚਲੀ ਗਈ। ਬਿਕਰਮਜੀਤ ਚੌਧਰੀ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੌਰਾਨ ਮੇਰੇ ਪਿਤਾ ਦੀ ਜਾਨ ਚਲੀ ਗਈ ਸੀ। ਉਹ ਕਾਂਗਰਸ ਲਈ ਸ਼ਹੀਦ ਹੋਏ ਹਨ।
ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਵੀ ਮੇਰੀ ਮਾਤਾ ਕਰਮਜੀਤ ਕੌਰ ਚੌਧਰੀ ਨੂੰ ਮਾਨਤਾ ਨਾ ਮਿਲਣਾ ਦੁੱਖ ਦੀ ਗੱਲ ਹੈ। ਪਾਰਟੀ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਕਰਮਜੀਤ ਕੌਰ ਚੌਧਰੀ ਦੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਜਲੰਧਰ ਦੀ ਸਿਆਸਤ ਭਖਦੀ ਦਿਖਾਈ ਦੇ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਦੇ ਇਸ ਬਿਆਨ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਕੀ ਬਿਆਨ ਸਾਹਮਣੇ ਆਉਂਦਾ ਹੈ।
ਕਿਸਾਨਾਂ ਵੱਲੋਂ ਲਗਾਤਾਰ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਨ ਆ ਰਹੇ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਤਾਜ਼ਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਭਾਜਪਾ ਆਗੂ ਅਤੇ ਲੋਕ ਸਭਾ ਸੰਗਰੂਰ ਸੀਟ ਤੋਂ ਸੰਭਾਵੀ ਉਮੀਦਵਾਰ ਅਰਵਿੰਦ ਖੰਨਾ ਦਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ।
ਬਰਨਾਲਾ ਸ਼ਹਿਰ ਦੇ ਵਿੱਚ ਭਾਜਪਾ ਵਰਕਰਾਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਭਾਜਪਾ ਆਗੂ ਅਰਵਿੰਦ ਖੰਨਾ ਦਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਪ੍ਰੋਗਰਾਮ ਵਾਲੀ ਥਾਂ ਉੱਤੇ ਜਾਣ ਤੋਂ ਰੋਕ ਦਿੱਤਾ, ਪਰ ਕਿਸਾਨਾਂ ਨੇ ਪੱਕਾ ਕਾਲਜ ਰੋਡ ਉੱਤੇ ਜਾਮ ਲਗਾ ਕੇ ਭਾਜਪਾ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਬੋਲਦਿਆਂ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਕਿਹਾ ਕਿ ਉਹਨਾਂ ਕਿਹਾ ਕਿ ਸਾਡਾ ਮਕਸਦ ਭਾਜਪਾ ਆਗੂਆਂ ਨੂੰ ਖੂੰਜੇ ਲਾਉਣਾ ਨਹੀਂ ਹੈ, ਸਗੋਂ ਸਾਡਾ ਮਕਸਦ ਇਹਨਾਂ ਆਗੂਆਂ ਨੂੰ ਸਵਾਲ ਕਰਨਾ ਹੈ। ਭਾਜਪਾ ਨੇ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਤੱਕ ਨਹੀਂ ਪਹੁੰਚਣ ਦਿੱਤਾ ਅਤੇ ਹੁਣ ਪੰਜਾਬ ਦੇ ਕਿਸਾਨ ਭਾਜਪਾ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ।
ਅੱਜ ਅਸੀਂ ਅਰਵਿੰਦ ਖੰਨਾ ਦਾ ਸਿਰਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਆਏ ਸੀ, ਪਰ ਅਸੀਂ ਸਾਰੇ ਜ਼ਿਲ੍ਹੇ ਚੋਂ ਜਿਹੜੇ ਆਪਦੇ ਕਿਸਾਨ ਸੀ ਕਚਹਿਰੀ ਚੌਂਕ 'ਚ ਇਕੱਠੇ ਸੀ, ਇੱਥੇ ਤਾਂ ਖੜਾਇਆ ਸੜਕ ਤੇ। ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਢੀਆਂ ਕਰਕੇ ਸਾਡੇ ਸਾਧਨ ਰੋਕਿਆ, ਪੁਲਿਸ ਦਾ ਨਾਕਾ ਲੱਗਿਆ ਹੋਇਆ। ਅਸੀਂ ਆਪਦਾ ਪ੍ਰਦਰਸ਼ਨ ਕਰਨ ਲਈ ਖੜੇ ਆ, ਸਾਡਾ ਕੋਈ ਸੜਕ ਜਾਮ ਕਰਨ ਦਾ ਮਸਲਾ ਨਹੀਂ ਸੀ। ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ, ਅਸੀਂ ਸਮਝਦੇ ਹਾਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਚੁੱਕਿਆ। ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਨ 'ਚ ਪੂਰਾ ਸਫਲ ਹੋਏ ਹਾਂ ਤੇ ਆਉਣ ਵਾਲੇ ਦਿਨਾਂ 'ਚ ਆਹ ਕੰਮ ਨਿਬੜ ਜਾਣਾ। ਆਉਣ ਵਾਲੇ ਦਿਨਾਂ 'ਚ ਅਰਵਿੰਦ ਖੰਨੇ ਵਰਗਿਆਂ ਦੀ ਪਲੀੜ ਦੇਖਿਓ ਪੈਂਦੀ, ਪਿੰਡਾਂ 'ਚ ਉਹਨਾਂ ਦੀ ਰੇਸ ਲਵਾਵਾਂਗੇ। ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਡੇ ਕਿਸਾਨਾਂ ਨੂੰ ਕਿੱਲ ਗੱਡਿਆ, ਕੰਧਾਂ ਗੱਡਿਆ, ਅਸੀਂ ਕਿੱਲ ਤੇ ਗੰਢ ਕੰਧਾਂ ਨਹੀਂ ਗੱਡਾਂਗੇ, ਅਸੀਂ ਬੰਦਿਆਂ ਦੀਆਂ ਕੰਧਾਂ ਖੜੀਆਂ ਕਰਾਂਗੇ ਇਹਨਾਂ ਦੇ ਮੂਹਰੇ ਵੀ ਸਾਡੇ ਉੱਤੋਂ ਦੀ ਗੱਡੀਆਂ ਲੰਘਾ ਕੇ ਪਿੰਡਾਂ ਦੀਆਂ ਸੱਥਾਂ 'ਚ ਜਾ ਵੜੋ, ਨਹੀਂ ਇਹਨਾਂ ਨੂੰ ਸੱਥਾਂ 'ਚ ਵੜਨ ਨਹੀਂ ਦੇਵਾਂਗੇ ਲੋਕਾਂ ਦੀ ਕਾਤਲ ਸਰਕਾਰ ਨੂੰ।
ਉੱਥੇ ਦੂਜੇ ਪਾਸੇ ਅਰਵਿੰਦ ਖੰਨਾ ਦਾ ਕਹਿਣਾ ਹੈ ਕਿ ਧਰਨਾਕਾਰੀ ਕਿਸਾਨ ਨਹੀਂ, ਸਗੋਂ ਕਿਸਾਨ ਯੂਨੀਅਨਾਂ ਦੀ ਆੜ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਨ। ਅਸਲ ਕਿਸਾਨ ਖੇਤਾਂ ਦੇ ਵਿੱਚ ਆਪਣੀ ਫਸਲ ਵੱਢ ਰਹੇ ਨੇ।
ਇਹ ਕਿਸਾਨ ਯੂਨੀਅਨ ਨਹੀਂ ਕਰ ਰਹੀ, ਇਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਕਰ ਰਹੇ ਹੈ। ਇਹ ਕਿਸਾਨ ਤੋਂ ਵਿਚਾਰਾ ਖੇਤ 'ਚ ਬੈਠਾ ਹੈ, ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ 'ਚ ਬੈਠਾ। ਤੇ ਇਹ ਜੋ ਜਥੇਬੰਦੀਆਂ ਘੁੰਮ ਰਹੀ ਹੈ, ਇਹ ਭਗਵੰਤ ਮਾਨ ਸਾਹਿਬ ਦੇ ਲੋਕ ਆ, ਕਿਸਾਨ ਨਹੀਂ ਹੈ। ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੋਰਨ ਦੀ ਕੋਸ਼ਿਸ਼ ਕਰ ਰਿਹਾ, ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਪਰਿਵਾਰ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ। ਜੋ ਸ- ਆਪਣੇ ਕਿਸਾਨ ਆ, ਉਹ ਬਿਲਕੁਲ ਮਿਹਨਤ ਕਰ ਰਹੇ, ਕੰਮ ਕਰ ਰਹੇ ਔਰ ਭਾਰਤੀ ਜਨਤਾ ਪਾਰਟੀ ਪੰਜਾਬ, ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਦੀ ਆਮਦਨੀ ਵਧਾਉਣ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ।
ਕਿਸਾਨਾਂ ਵੱਲੋਂ ਆਏ ਦਿਨ ਲਗਾਤਾਰ ਭਾਜਪਾ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਬਣਦਾ ਹੈ ਕਿ ਇਸ ਵਿਰੋਧ ਦਾ ਅਸਰ ਆਉਣ ਵਾਲੀ ਲੋਕ ਸਭਾ ਚੋਣਾਂ ਉੱਤੇ ਪਵੇਗਾ ਜਾਂ ਨਹੀਂ।
ਬੀਤੇ ਦਿਨੀ ਤਿਹਾੜ ਜੇਲ੍ਹ ਦੇ ਡੀਜੀ ਸੰਜੇ ਬੈਨੀਵਾਲ ਵੱਲੋਂ ਏਮਜ਼ ਨੂੰ ਪੱਤਰ ਲਿਖਿਆ ਗਿਆ ਸੀ, ਜਿਸ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲਈ ਇੱਕ ਸੀਨੀਅਰ ਡਾਇਬਟੋਲੋਜਿਸਟ ਨਿਯੁਕਤ ਕਰਨ ਲਈ ਆਖਿਆ ਗਿਆ ਸੀ। ਹੁਣ ਅੱਜ ਦਿੱਲੀ ਦੇ ਮੰਤਰੀ ਆਤਿਸ਼ੀ ਮਾਰਲੇਨਾ ਇਨਸੁਲਿਨ ਲੈ ਕੇ ਤਿਹਾੜ ਜੇਲ੍ਹ ਦੇ ਸਾਹਮਣੇ ਪਹੁੰਚੇ ਤੇ ਉਹਨਾਂ ਵੱਲੋਂ ਕੇਂਦਰੀ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਗਏ।
ਸ਼ਰਾਬ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਜੇਲ੍ਹ ਦੇ ਵਿੱਚ ਰਹਿੰਦਿਆਂ ਉਹਨਾਂ ਦੀ ਸ਼ੂਗਰ ਲੈਵਲ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਬੀਤੇ ਦਿਨ ਵੀ ਤਿਹਾੜ ਜੇਲ੍ਹ ਦੇ ਡੀਜੀ ਸੰਜੇ ਬੈਨੀਵਾਲ ਨੇ ਏਮਜ਼ ਨੂੰ ਪੱਤਰ ਲਿਖ ਕੇ ਕੇਜਰੀਵਾਲ ਦੇ ਲਈ ਇੱਕ ਸੀਨੀਅਰ ਡਾਇਬਟੋਲੋਜਿਸਟ ਨਿਯੁਕਤ ਕਰਨ ਦੇ ਲਈ ਕਿਹਾ ਸੀ ਤੇ ਹੁਣ ਅੱਜ ਦਿੱਲੀ ਦੇ ਮੰਤਰੀ ਆਤਿਸ਼ੀ ਇਨਸੁਲਿਨ ਲੈ ਕੇ ਤਿਹਾੜ ਜੇਲ੍ਹ ਦੇ ਸਾਹਮਣੇ ਪਹੁੰਚੇ, ਜਿੱਥੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਬ੍ਰਿਟਿਸ਼ ਰਾਜ ਤੋਂ ਵੀ ਵੱਧ ਜ਼ਾਲਮ ਦੱਸਿਆ। ਇਸ ਤੋਂ ਪਹਿਲਾਂ ਆਤਿਸ਼ੀ ਨੇ ਦੋਸ਼ ਲਾਇਆ ਸੀ ਕਿ ਕੇਂਦਰ ਸਰਕਾਰ ਕੇਜਰੀਵਾਲ ਨੂੰ ਮਾਰਨ ਦੀ ਸਾਜ਼ਿਸ਼ ਰਚ ਰਹੀ ਹੈ।
कि अगर तिहाड़ प्रशासन के पास इंसुलिन नहीं है, अगर तिहाड़ प्रशासन इंसुलिन नहीं दे रहा है, तो दिल्ली के लोगों ने अपने मुख्यमंत्री अरविंद केजरीवाल जी के लिए इंसुलिन भेजी है। लेकिन जो यहाँ पे सारी पुलिस मौजूद है, जो सारे जूनियर ऑफिसर्स भी मौजूद हैं, सीनियर ऑफिसर्स भी मौजूद हैं, वो इंसुलिन लेने से मना कर रहे हैं। देखिए, इनकी गलती नहीं है, इनके जो आका हैं, इनके ऊपर जो भाजपा के नेता बैठे हुए हैं, ये उनकी साजिश है। ये उनकी साजिश है कि अरविंद केजरीवाल की दवाई रोकी जाए, उनका इंसुलिन रोका जाए, उनका शुगर लेवल तीन सौ के ऊपर पहुंचे कि उनकी तबीयत खराब हो, मल्टीपल ऑर्गन फेलियर हो। तो ये इतनी घटिया राजनीति मुझे लगता है कि इस देश के इतिहास में कभी नहीं हुई होगी कि आप एक व्यक्ति का शुगर लेवल तीन सौ के ऊपर पहुंच गया है, हर डॉक्टर को पता है, दिल्ली क्या देश क्या दुनिया के हर डॉक्टर को पता है कि तीन सौ के ऊपर का शुगर लेवल सिर्फ इंसुलिन के इंजेक्शन से कंट्रोल हो सकता है। तो हम चाहते हैं कि भारतीय जनता पार्टी इतनी घटिया राजनीति ना करे और अरविंद केजरीवाल जी को उनकी इंसुलिन।
ਹੁਣ ਦੇਖਣਾ ਬਣਦਾ ਹੈ ਕਿ ਜੇਲ੍ਹ ਦੇ ਵਿੱਚ ਡੀਜੀ ਵੱਲੋਂ ਜੋ ਪੱਤਰ ਲਿਖਿਆ ਗਿਆ, ਉਸ ਦੇ ਮੁਤਾਬਕ ਕੇਜਰੀਵਾਲ ਦੇ ਲਈ ਡਾਇਬਟੋਲੋਜਿਸਟ ਨਿਯੁਕਤ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ।
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਤਿੰਨ ਖਤਰਨਾਕ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਗ੍ਰਿਫਤਾਰ ਹੋਏ ਮੁਲਜ਼ਮਾਂ ਕੋਲੋਂ ਨਾਜਾਇਜ਼ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਇਸ ਸੰਬੰਧੀ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਜਲੰਧਰ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਤਿੰਨ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੂੰ ਸੂਹ ਮਿਲੀ ਸੀ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਗੈਂਗਸਟਰ ਸ਼ਹਿਰ ਵਿੱਚ ਕਿਸੇ ਵਾਰਦਾਤ ਦੀ ਯੋਜਨਾ ਬਣਾ ਰਹੇ ਨੇ।
ਉਹਨਾਂ ਦੱਸਿਆ ਕਿ ਸੂਚਨਾ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇੱਕ ਗੈਂਗਸਟਰ ਨੂੰ ਜਾਲ ਵਿਛਾ ਕੇ ਗੁਰਦੁਆਰਾ ਅਰਬਨ ਅਸਟੇਟ ਫੇਜ਼ ਇੱਕ ਦੇ ਨੇੜਿਓਂ ਗ੍ਰਿਫਤਾਰ ਕੀਤਾ ਤੇ ਦੋ ਬਾਕੀ ਗੈਂਗਸਟਰਾਂ ਨੂੰ ਮੱਧ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਹੈ।
ਤਿੰਨ ਵਿਅਕਤੀ ਗ੍ਰਿਫਤਾਰ ਹੋਏ ਹੈ, ਅਰਲੀ ਟਵੰਟੀਜ਼ 'ਚ ਹੈ ਤਿੰਨੋਂ ਮੁੰਡੇ। ਇੱਕ ਤਾਂ ਨਿਖਿਲ ਹੈ, ਅ, ਦੂਜਾ ਪਾਰਸ, ਇਹ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਇਨ ਦੋਨਾਂ ਤੇ ਦੋਨਾਂ ਨੂੰ ਮਿਲਾ ਕੇ ਕੋਈ ਵੀਹ ਦੇ ਕਰੀਬ ਮੁਕੱਦਮੇ ਦਰਜ ਹੈ ਤੇ ਮਰਡਰ, ਅਟੈਂਪਟ ਟੂ ਮਰਡਰ ਦੇ, ਡਕੈਤੀ ਦੇ। ਤੀਜਾ ਬੰਦਾ ਜਿਹੜਾ ਉਹ ਜਲੰਧਰ ਦਾ ਰਹਿਣ ਵਾਲਾ ਹੈ, ਉਹਦਾ ਨਾਮ ਅ, ਲਲਿਤ ਉਰਫ ਲੱਕੀ ਹੈ। ਇਹਦੇ ਤੇ ਕੋਈ ਪਰਚਾ ਦਰਜ ਨਹੀਂ ਹੈ। ਇੱਕ ਤੀਜੇ ਮਹੀਨੇ ਮਰਡਰ ਹੋਇਆ ਸੀਗਾ ਪੁਲਿਸ ਸਟੇਸ਼ਨ ਤੇ ਬਾਹਰ ਅੰਮ੍ਰਿਤਸਰ। ਉਹਦੇ ਚ ਰਾਜਦੀਪ ਨਾਂ ਦਾ ਇੱਕ ਵਿਅਕਤੀ ਸੀਗਾ, ਉਹਨੂੰ ਗੋਲੀਆਂ ਮਾਰੀ ਸੀਗੀਆਂ। ਉਹਦੇ ਵਿੱਚ ਜਿਹੜੇ ਪ੍ਰਾਈਮ ਅਕਿਊਜ਼ਡ ਸੀਗੇ, ਉਹ ਪਾਰਸ ਤੇ ਨਿਖਿਲ ਸੀਗੇ। ਇਹ ਭੱਜ ਗਏ ਸੀਗੇ ਉਧਰੋਂ। ਇੱਕ ਬੰਦਾ ਸ਼ਾਇਦ ਗ੍ਰਿਫਤਾਰ ਹੋਇਆ ਸੀ। ਭੱਜ ਕੇ ਥੋੜ੍ਹੇ ਦਿਨ ਇਹ ਜਲੰਧਰ ਵੀ ਰਹੇ, ਫਿਰ ਇਹ ਐਮਪੀ ਚਲੇ ਗਏ। ਪਹਿਲਾਂ ਇਹ ਜੇਲ੍ਹ 'ਚ ਰਹਿ ਕੇ ਆਏ ਹੈ ਐਮ ਤੇ ਇਹਨਾਂ ਦਾ ਕੋਈ ਕੇਸ ਵਾਰ ਸੀਗਾ, ਕੇਸ ਵਾਰ ਨਹੀਂ, ਕੋਈ ਮ, ਜੇਲ੍ਹ 'ਚ ਕੋਈ ਬੰਦਾ ਮਿਲਿਆ ਸੀਗਾ ਐਮਪੀ ਦਾ, ਉਹਦੇ ਕੋਲ ਚਲੇ ਗਏ ਸੀ। ਇਹਨਾਂ ਨੇ ਤਿੰਨ ਵੈਪਨ ਉੱਥੋਂ ਐਮਪੀ ਤੋਂ ਪ੍ਰੋਕਿਉਰ ਕੀਤੇ ਤੇ ਰਾਈਵਲ ਗਰੁੱਪ ਦੇ ਇੱਕ ਬੰਦੇ ਦੀ ਇਹਨਾਂ ਨੇ ਰੈਕੀ ਕੀਤੀ ਹੋਈ ਸੀਗੀ। ਇਹ ਵੈਪਨ ਉਹਨੂੰ ਐਲੀਮੀਨੇਟ ਕਰ ਕਰਨ ਲਈ ਲੈ ਕੇ ਆਏ ਸੀਗੇ। ਤਿੰਨ ਵੈਪਨ ਵੀ ਰਿਕਵਰ ਹੋਏ ਇਹਨਾਂ ਤੋਂ ਤੇ ਜੱਗੂ ਦੇ ਨਾਲ ਐਸੋਸੀਏਟਡ ਹੈ।
ਜਿਹੜੀ ਗੈਂਗ ਦੇ ਅਹ, ਅਹ, ਗੁਰਗਿਆਂ ਨੂੰ ਕਤਲ ਕਰਨ ਦੀ ਸਾਜ਼ਿਸ਼ ਘੜੀ ਜਾ ਰਹੀ ਸੀਗੀ, ਉਹ
ਉਹ ਲੋਕਲ ਉਹਨਾਂ ਉਹਨਾਂ ਦਾ ਜੋ- ਜਿਹੜੇ ਅਪੋਜ਼ ਕਰਦੇ ਹੈ।
ਕਿਹੜੀ ਗੈਂਗ ਹੈਗੀ ਹੈ?
ਉਹ ਅਪੋਜ਼ ਲੋਕਲ ਗੈਂਗ ਹੈ, ਇਨਵੈਸਟੀਗੇਸ਼ਨ ਜਾਰੀ ਹੈ ਇਹਦੇ 'ਚ।
ਸਰ, ਪਾਰਸ ਅਤੇ ਨਿਖਿਲ ਜਿਹੜੇ ਨੇ, ਇਹ ਅੰਮ੍ਰਿਤਸਰ ਦੇ ਨੇ, ਜਿਹੜਾ ਜਲੰਧਰ ਦਾ, ਇਹ ਕਿੱਦਾਂ ਇਹਨਾਂ ਦੇ ਟੱਚ ਦੇ ਵਿੱਚ ਆਇਆ ਸੀ ਬੰਦੇ?
ਜੀ। ਇਹ ਜ- ਜੇਲ੍ਹ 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 'ਚ ਰਹੇ ਹੋਏ ਹੈ ਨਾਲ।
ਪੰਜਾਬ ਪੁਲਿਸ ਸੰਗਠਿਤ ਅਪਰਾਧ ਦੇ ਖਾਤਮੇ ਅਤੇ ਰਾਜ ਵਿੱਚ ਸ਼ਾਂਤੀ ਅਤੇ ਸਦਭਾਵਨਾ ਬਣਾਈ ਰੱਖਣ ਲਈ ਪੂਰੀ ਤਰ੍ਹਾਂ ਵਚਨਬੱਧ ਨਜ਼ਰ ਆ ਰਹੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਹੋਰ ਵੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। Bureau report.
Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਜੇਲ੍ਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕੀਤੇ ਨੇ। ਪ੍ਰੈਸ ਕਾਨਫਰੰਸ ਕਰਦਿਆਂ ਦਿੱਲੀ ਦੇ ਮੰਤਰੀ ਸੌਰਭ ਭਾਰਦਵਾਜ ਨੇ ਭਾਜਪਾ ਤੇ ਗੰਭੀਰ ਇਲਜ਼ਾਮ ਲਾਏ ਨੇ।
ਤਿਹਾੜ ਜੇਲ੍ਹ 'ਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸਿਹਤ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਦਿੱਲੀ ਦੇ ਮੰਤਰੀ ਸੌਰਭ ਭਾਰਦਵਾਜ ਨੇ ਪ੍ਰੈਸ ਕਾਨਫਰੰਸ ਕਰਦਿਆਂ ਭਾਜਪਾ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਦੇ ਖਿਲਾਫ ਭਾਜਪਾ ਵੱਲੋਂ ਸਾਜ਼ਿਸ਼ ਕੀਤੀ ਜਾ ਰਹੀ ਹੈ।
पिछले तीन चार दिनों से आपने देखा, दो बहस हैं, दो पक्ष हैं। एक पक्ष अरविंद केजरीवाल का पक्ष है, आम आदमी पार्टी का पक्ष है। वो पक्ष है कि मुझे बीस बाईस सालों से डायबिटीज है, मैं बारह साल से इंसुलिन पे हूं, मैं पचास यूनिट इंसुलिन रोज लेता हूं। इंसुलिन पे जाने वाले मरीज की शुगर बढ़े तो इंसुलिन से ही उसको कंट्रोल किया जा सकता है। मैंने बार बार कहा कि मुझे शुगर के स्पेशलिस्ट को दिखाना है, मुझे नहीं दिखाया जा रहा।
मैंने कहा मुझे इंसुलिन की जरूरत है, मुझे इंसुलिन नहीं दिया जा रहा। मैंने कहा कि आप डॉक्टर नहीं दे सकते तो मैं अपने प्राइवेट डॉक्टर से वीडियो कॉन्फ्रेंसिंग पे यानी कि मोबाइल फोन से उससे परामर्श करना चाहता हूं। ये एक पक्ष है जो भारतीय जनता पार्टी और केंद्र सरकार कहती है नहीं, ऐसे कैसे करने देंगे। दूसरा पक्ष भारतीय जनता पार्टी और तिहाड़ जेल का है। भारतीय जनता पार्टी की केंद्र सरकार, माफ कीजिएगा, भारतीय जनता पार्टी की केंद्र सरकार और तिहाड़ जेल एडमिनिस्ट्रेशन का है। वो पक्ष क्या है? नहीं साहब, इनकी कोई शुगर नहीं बढ़ रही, नहीं ये बिल्कुल नॉर्मल है, नहीं हमारे पास जब डॉक्टर है तो डॉक्टर को दिखाने की क्या जरूरत है, इंसुलिन की जरूरत इन्हें है ही नहीं, जब जरूरत होगी हम इन्हें इंसुलिन दे देंगे, अभी इनको इंसुलिन की जरूरत नहीं है। ये दो पक्ष हैं। मैं आज आपको एक ऐसा सबूत दिखाने जा रहा हूं जिससे भारतीय जनता पार्टी की केंद्र सरकार पूरे देश ही नहीं पूरी दुनिया, क्योंकि आज बहुत सारे इंटरनेशनल मीडिया के साथी भी ये देख रहे हैं किस तरीके से चुने हुए मुख्यमंत्री की हत्या की साजिश केंद्र सरकार कर सकती है। ये कह रहे हैं हमारे यहां स्पेशलिस्ट हैं, डॉक्टर हैं, देख रहे हैं अरविंद केजरीवाल जी को क्या दिक्कत है। ये मैं पत्र आपको दिखा रहा हूं, ये कल का पत्र है। ये तिहाड़ जेल के डी जी ने कल यानी कि बीस अप्रैल को एम्स को लिखा है और कहा है कि हमको एक डायबिटोलॉजिस्ट, एक शुगर या डायबिटीज के स्पेशलिस्ट को दे दिया जाए। आज भारतीय जनता पार्टी की केंद्र सरकार सबके सामने एक्सपोज हो गई।
ਜ਼ਿਕਰਯੋਗ ਹੈ ਕਿ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਈਡੀ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ ਤੇ ਫਿਲਹਾਲ ਅਰਵਿੰਦ ਕੇਜਰੀਵਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। Bureau report.
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਸੁਖਪਾਲ Khaira ਨੇ ਸਾਂਝੀਆਂ ਕੀਤੀਆਂ ਤਸਵੀਰਾਂ, ਮੰਡੀਆਂ 'ਚ ਲੱਗੇ ਕਣਕ ਦੇ ਅੰਬਾਰ। ਜਲੰਧਰ ਸ਼ਹਿਰ 'ਚ ਗਰਮਾਈ ਸਿਆਸਤ, ਵਿਧਾਇਕ ਪ੍ਰਗਟ ਸਿੰਘ ਨੇ ਚੌਧਰੀ ਪਰਿਵਾਰ ਤੇ ਸਾਧੇ ਤਿੱਖੇ ਨਿਸ਼ਾਨੇ। ਜਗਜੀਤ ਸਿੰਘ ਡੱਲੇਵਾਲ ਦੀ ਕਿਸਾਨ ਬੀਬੀਆਂ ਨੂੰ ਅਪੀਲ, ਕਣਕ ਦੇ ਸੀਜ਼ਨ 'ਚ ਵੀ ਚੱਲਦਾ ਰਹੇ ਮੋਰਚਾ। ਪੰਜਾਬ ਕਾਂਗਰਸ ਦੇ ਵਿੱਚ ਵਧਿਆ ਟਕਰਾਅ, ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਨੇ ਚਰਨਜੀਤ ਸਿੰਘ ਚੰਨੀ ਤੇ ਲਾਏ ਗੰਭੀਰ ਦੋਸ਼।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।